ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਨਿਰਲੇਪ ਟੀਵੀ ਹਰ ਵੇਲੇ ਹਰ ਖਬਰ ਦੇਣ ਲਈ ਤਤਪਰ ਰਹਿੰਦਾ ਹੈ। ਖਬਰ ਚਾਹੇ ਧਾਰਮਿਕ ਹੋਵੇ, ਸਮਾਜਿਕ ਹੋਵੇ, ਭਾਵੇਂ ਸਮੱਸਿਆ ਦੀ ਹੋਵੇ। ਤੇ ਜਦੋਂ ਨਿਰਲੇਪ ਟੀਵੀ ਰਾਹੀਂ ਖਬਰਾਂ ਜਨਤਕ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਖਬਰਾਂ ਦਾ ਅਸਰ ਵੀ ਦੇਖਣ ਨੂੰ ਮਿਲਦਾ ਹੈ। ਸੋ ਜਿਸ ਦੀ ਤਾਜ਼ਾ ਮਿਸਾਲ ਅੱਜ ਗਾਜੀਕੋਟ ਪੁਲ ਤੋਂ ਉਸ ਵੇਲੇ ਮਿਲੀ, ਜਦੋਂ ਜਿਵੇਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਇੱਕ ਨਿਰਲੇਪ ਟੀਵੀ ਤੇ ਖਬਰ ਚਲਾਈ ਗਈ ਸੀ ਪੁਲ ਦੇ ਕੰਮ ਦੀ ਨਿਰਮਾਣ ਦੀ ਦੇਰੀ ਨੂੰ ਲੈ ਕੇ। ਸੋ ਉਸ ਦਾ ਜੋ ਅਸਰ ਹੈ ਉਹ ਦੇਖਣ ਨੂੰ ਮਿਲਿਆ ਕਿ ਜਿਵੇਂ ਖਬਰ ਚਲਾਉਣ ਤੋਂ ਤੁਰੰਤ ਬਾਅਦ ਫੌਰੀ ਤੌਰ ਤੇ ਜੋ ਨਹਿਰ ਦਾ ਪਾਣੀ ਹੈ, ਜਿਵੇਂ ਠੇਕੇਦਾਰ ਸਰਦਾਰ ਕੁਲਵੰਤ ਸਿੰਘ ਵੱਲੋਂ ਮੰਗ ਕੀਤੀ ਗਈ ਸੀ ਉਸ ਖਬਰ ਦੇ ਵਿੱਚ ਕਿ ਪਾਣੀ ਜਿਹੜਾ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਜਿਸ ਨੂੰ ਲੈ ਕੇ ਕੰਮ ਦੀ ਜਿਹੜੀ ਆ ਮੁਸ਼ਕਲਾਂ ਪੇਸ਼ ਆ ਰਹੀਆਂ ਨੇ। ਕੰਪਨੀ ਵੱਲੋਂ ਇਹ ਠੇਕਾ ਲਿਆ ਗਿਆ, ਜਿਸ ਵੱਲੋਂ ਮੰਗ ਕੀਤੀ ਗਈ ਸੀ ਕਿ ਜੋ ਤੇਜ਼ ਵਹਾਅ ਪਾਣੀ ਦਾ ਇਹ ਜਿੰਨੀ ਦੇਰ ਬੰਦ ਨਹੀਂ ਹੁੰਦਾ, ਉਨੀ ਦੇਰ ਤੱਕ ਜੋ ਪੁਲ ਨੂੰ ਤੋੜਨ ਦਾ ਕੰਮ ਜਿਹੜਾ ਸ਼ੁਰੂ ਨਹੀਂ ਕੀਤਾ ਜਾ ਸਕਦਾ। ਸੋ ਖਬਰ ਚਲਾਉਣ ਤੋਂ ਤੁਹਾਨੂੰ ਦੱਸ ਦਈਏ ਕਿ ਅਗਲੇ ਦਿਨ ਹੀ ਜੋ ਪਾਣੀ ਸੀਗਾ, ਪਾਣੀ ਦਾ ਪੱਧਰ ਜਿਹੜਾ ਜੋ ਜਾਣਕਾਰੀ ਮਿਲੀ ਹੈ ਕਿ ਬਿਲਕੁਲ ਬੰਦ ਹੋ ਗਿਆ ਸੀ, ਪਿੱਛੋਂ ਪਾਣੀ ਬੰਦ ਕਰ ਦਿੱਤਾ ਗਿਆ ਸੀ ਨਹਿਰੀ ਵਿਭਾਗ ਵੱਲੋਂ। ਤੇ ਅੱਜ ਅਸੀਂ ਮੁੜ ਜੋ ਖਬਰ ਦਾ ਅਸਰ ਹੋਣ ਤੋਂ ਬਾਅਦ ਜੋ ਚੱਲਦੇ ਕੰਮ ਦਾ ਜੋ ਜਾਇਜ਼ਾ ਲੈਣ ਵਾਸਤੇ, ਕਹਿ ਸਕਦੇ ਹਾਂ ਕਿ ਜਾਣਕਾਰੀ ਲੈਣ ਵਾਸਤੇ ਇੱਥੇ ਪਹੁੰਚੇ ਹਾਂ। ਸਰਦਾਰ ਕੁਲਵੰਤ ਸਿੰਘ ਨੇ ਜੋ ਠੇਕੇਦਾਰ ਨੇ ਜਾਂ ਅਸ਼ਨੀ ਵਢੇਰਾ ਜੀ ਜੋ ਬਟਾਲੇ ਤੋਂ ਇਸ ਕੰਪਨੀ ਨੂੰ ਚਲਾ ਰਹੇ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਇਹ ਖਬਰ ਦਾ ਕੀ ਵਾਕਈ ਅਸਰ ਹੋਇਆ ਤੇ ਪਾਣੀ ਤੁਰੰਤ ਕਹਿੰਦੇ ਬੰਦ ਹੋ ਗਿਆ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬੜਾ ਸਵਾਗਤ ਆ ਜੀ।
ਜੀ, ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਜਿਹੜਾ ਕਿ ਤੁਸੀਂ ਉਸ ਪਹਿਲੇ ਇੱਕ ਹਫ਼ਤਾ ਜਿਹੜੀ ਖਬਰ ਲਾਈ ਸੀਗੀ।
ਜੀ, ਜੀ।
ਸਾਡੀ ਇਹ ਪ੍ਰੋਬਲਮ ਪਾਣੀ ਕਰਕੇ।
ਜੀ, ਜੀ।
ਬੜਾ ਬੜਾ ਤੁਹਾਡਾ ਨਾ ਬਹੁਤ ਧੰਨਵਾਦ ਆ ਕਿ ਜਿਹੜੀ ਤੁਹਾਡੀ ਖਬਰ ਲੱਗਣ ਸਾਰ ਹੀ ਸਾਨੂੰ ਇੱਕ ਹਫ਼ਤੇ ਦੇ ਵਿੱਚ ਉਹਦੀ ਪ੍ਰੋਗਰੈਸ ਮਿਲ ਗਈ ਹੈ।
ਹਾਂਜੀ।
ਉਹ ਪਾਣੀ ਬੰਦ ਹੋਣ ਕਰਕੇ ਅੱਜ ਅਸੀਂ ਪੁਲ ਨੂੰ ਡਿਸਮੈਂਟਲ ਕਰਨਾ ਸ਼ੁਰੂ ਕਰ ਦਿੱਤਾ ਜੀ।
ਤੁਹਾਨੂੰ ਦੱਸ ਦਈਏ ਕਿ ਜਦੋਂ ਅਸੀਂ ਕੋਈ ਖਬਰ ਕਵਰੇਜ ਕਰਦੇ ਹਾਂ ਸਮੱਸਿਆ ਦੀ, ਜਿਵੇਂ ਤੁਹਾਡੀ ਕੀਤੀ ਸੀ, ਫਿਰ ਸਾਡੀ ਸੰਬੰਧਿਤ ਵਿਭਾਗ ਆ ਜਾਂ ਨਹਿਰੀ ਵਿਭਾਗ ਹੋਵੇ ਜਾਂ ਕੋਈ ਵੀ ਉਹਦੇ ਨਾਲ ਰਿਲੇਟਡ ਵਿਭਾਗ ਹੋ, ਉਹਦੇ ਨਾਲ ਗੱਲਬਾਤ ਹੁੰਦੀ ਉਹਨਾਂ ਦੇ ਅਫਸਰਾਂ ਨਾਲ। ਸਾਡੀ ਗੱਲਬਾਤ ਹੋਈ ਸੀ ਤੇ ਉਹਨਾਂ ਕਿਹਾ ਸੀ ਕਿ ਇਹ ਅਸੀਂ ਪਾਣੀ ਜਿਹੜਾ ਵਾ ਫੌਰੀ ਤੌਰ ਤੇ ਬੰਦ ਕਰ ਦੇਵਾਂਗੇ, ਤੇ ਅਗਲੇ ਦਿਨ ਹੀ ਸਵੇਰੇ ਤੁਹਾਡਾ ਫੋਨ ਆ ਜਾਂਦਾ ਕਿ ਖਬਰ ਚੱਲਣ ਤੋਂ ਬਾਅਦ ਸਾਡਾ ਮਸਲਾ ਹੱਲ ਹੋ ਗਿਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਦੂਸਰੇ ਦਿਨ ਹੀ ਸਾਨੂੰ ਜੀ ਐਕਟੀਵਿਟੀ ਹੋ ਗਈ ਜੀ, ਪਾਣੀ ਬੰਦ ਹੋ ਗਿਆ।
ਹਾਂਜੀ।
ਨਾਲ ਹੀ ਤੁਰੰਤ ਅਸੀਂ ਕੁਛ ਡੀਵਾਟਰਿੰਗ ਕਰਵਾਈ ਹੈ।
ਜੀ, ਜੀ।
ਡੀਵਾਟਰਿੰਗ ਦੇ ਨਾਲ ਵੀ ਪਾਣੀ ਦੀ ਪ੍ਰੋਬਲਮ ਜਿਹੜੀ ਥੋੜ੍ਹੀ ਸੋਲਵ ਹੋਈ ਆ।
ਜੀ।
ਤੇ ਨੈਕਸਟ ਅੱਜ ਅਸੀਂ ਸਵੇਰੇ ਤੜਕੇ
ਡੀਵਾਟਰਿੰਗ ਮਤਲਬ ਕਿ ਤੁਸੀਂ ਪੰਪ ਲਾ ਕੇ ਪਾਣੀ ਨੂੰ ਬਾਹਰ?
ਹਾਂਜੀ, ਉਹ ਪੰਪ ਲਾਏ ਸੀਗੇ ਜੀ।
ਜੀ, ਜੀ।
ਪੰਪਾਂ ਦੇ ਨਾਲ ਵੀ ਸਾਨੂੰ ਕਾਫੀ ਮਤਲਬ ਮਸਲਾ ਹੱਲ ਹੋਇਆ।
ਮਸਲਾ ਹੱਲ ਹੋਇਆ।
ਹੁਣ ਅਸੀਂ ਉਹਦੇ ਕਰਕੇ ਕਿ ਸਾਡਾ ਪਾਣੀ ਸੁੱਕਣ ਕਰਕੇ ਅਸੀਂ ਜਲਦ ਰਾਤ 9 ਵਜੇ ਮਸ਼ੀਨ ਐਂਟਰ ਹੋਈ ਆ ਜੀ। ਤੇ ਸਵੇਰੇ 8 ਵਜੇ ਮਸ਼ੀਨ ਆਪਾਂ ਡਿਸਮੈਂਟਲ ਕਰਨ ਵਾਸਤੇ ਥੱਲੇ ਨਹਿਰ ਵਿੱਚ ਮਸ਼ੀਨ ਤਾਰ ਦਿੱਤੀ।
ਇਹ ਕਹਿ ਸਕਦੇ ਹਾਂ ਕਿ ਜਿਵੇਂ ਇਲਾਕਾ ਵਾਸੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਜਿਵੇਂ ਪੰਡੋਰੀ ਮੇਲੇ ਦੌਰਾਨ ਵੀ ਸ਼ਰਧਾਲੂਆਂ ਨੂੰ ਮੁਸ਼ਕਲਾਂ ਆਈਆਂ ਸਨ ਇੱਥੋਂ ਲਾਂਘੇ ਨੂੰ ਲੈ ਕੇ, ਤੇ ਇਹ ਕਹਿ ਸਕਦੇ ਕਿ ਇਲਾਕੇ ਵਾਸਤੇ ਜਿਹੜੀ ਇਹ ਜਲਦੀ ਤੁਸੀਂ ਖੁਸ਼ਖਬਰੀ ਦੇਣ ਜਾ ਰਹੇ ਹੋ ਕਿ ਪੁਲ ਜਿਹੜਾ ਨੇਪਰੇ ਚੜ੍ਹਾ ਦਿੱਤਾ ਜਾਵੇਗਾ। ਕਿੰਨਾ ਕੁ ਸਮਾਂ ਹੋਰ ਲੱਗੇਗਾ?
ਬਿਲਕੁਲ ਜੀ, ਮਤਲਬ ਡੇਢ ਮਹੀਨਾ ਲੱਗੂਗਾ ਜੀ।
ਵੱਧ ਤੋਂ ਵੱਧ ਡੇਢ ਮਹੀਨਾ ਲੱਗੇਗਾ।
ਡੇਢ ਮਹੀਨਾ ਲੱਗੂਗਾ।
ਸੋ ਜਾਣਕਾਰੀ ਵਾਸਤੇ ਦੱਸ ਦਿਓ ਕਿ ਜਿਵੇਂ ਇਹ ਪੁਲ ਤਿਆਰ ਹੋ ਰਿਹਾ ਇਹ ਨਵੀਂ ਤਕਨੀਕ ਦੇ ਨਾਲ, ਇਹਦੀ ਚੌੜਾਈ ਤੇ ਲੰਬਾਈ ਜਿਹੜੀ ਹੈ ਕਿੰਨੀ ਕਿੰਨੀ ਕੁ ਹੈਗੀ ਆ?
ਜੀ, ਇਹ 75 ਮੀਟਰ ਲੰਬਾਈ ਹੈ ਜੀ, 8.5 ਮੀਟਰ ਚੌੜੀ ਹੈ ਜੀ। ਜਿਹੜਾ ਪਹਿਲੇ ਬ੍ਰਿਜ, ਓਲਡ ਬ੍ਰਿਜ ਆ, ਉਹਦੇ ਨਾਲੋਂ ਇਹ ਡਬਲ ਹੈ ਜੀ।
ਉਹਦੇ ਨਾਲ ਡਬਲ?
ਡਬਲ ਹੈ।
ਯਾਨੀ ਦੋ ਜਾਂ ਤਿੰਨ ਛੋਟੀਆਂ ਤਿੰਨ ਗੱਡੀਆਂ ਤੇ ਵੱਡੀਆਂ ਡਬਲ ਵੀ ਲੰਘ ਸਕਦੀਆਂ।
ਲੰਘ ਸਕਦੀ ਹੈ ਜੀ।
ਠੀਕ ਹੈ, ਇਹਦੇ ਵਿੱਚ ਫਿਰ ਰੋਡ ਜਿਹੜਾ ਪੱਕਾ ਰੋਡ ਆ, ਉਹਦਾ ਨਿਰਮਾਣ ਹੋਵੇਗਾ?
ਬਿਲਕੁਲ ਜੀ।
ਜਦੋਂ ਇਹ ਆਪਣੇ ਲੈਵਲ ਤੇ ਸੈੱਟ ਹੋ ਜਾਵੇਗਾ।
ਇਹ ਸੈੱਟ ਹੋ ਜਾਏਗਾ, ਇਹਦੇ ਉੱਤੇ ਆਰਸੀਸੀ ਸਲੈਬ ਪਏਗੀ, ਉਸ ਤੋਂ ਬਾਅਦ ਇਹਦੇ ਉੱਤੇ ਬਲੈਕ ਟੌਪ ਜਿਹੜੀ ਹੈ ਕਿ ਨਹੀਂ ਬਿਟੂਮਨ ਪਏਗੀ।
ਠੀਕ ਹੈ ਜੀ।
ਹਾਂਜੀ।
ਸੋ ਕਹਿ ਸਕਦੇ ਹਾਂ ਕਿ ਇਲਾਕੇ ਵਾਸਤੇ ਜਿਹੜੀ ਆ ਵੱਡੀ ਖੁਸ਼ਖਬਰੀ, ਜਿਵੇਂ ਸਰਦਾਰ ਕੁਲਵੰਤ ਸਿੰਘ ਇਸ ਜੋ ਨਿਰਮਾਣ ਕਾਰਜ ਕਰ ਰਿਹਾ, ਇਹਦੇ ਜੋ ਠੇਕੇਦਾਰ ਨੇ, ਉਹਨਾਂ ਨੇ ਦੱਸਿਆ ਕਿ ਵੱਧ ਤੋਂ ਵੱਧ ਇਹ ਪਾਣੀ ਦੀ, ਜਿਵੇਂ ਉਹਨਾਂ ਦੱਸਿਆ ਕਿ ਮੁਸ਼ਕਲ ਜ਼ਰੂਰ ਸੀ, ਜਿਹਦਾ ਕਰਕੇ ਜਿਹੜੀ ਦੇਰੀ ਹੋਈ ਆ, ਪਰ ਹੁਣ ਮਹੀਨੇ ਡੇਢ ਮਹੀਨੇ ਦੇ ਵਿੱਚ ਪੁਲ ਦਾ ਜਿਹੜਾ ਨਿਰਮਾਣ ਆ, ਇਹਨੂੰ ਨੇਪਰੇ ਚੜ੍ਹਾ ਕੇ ਤੇ ਲੋਕਾਂ ਨੂੰ ਜਿਹੜਾ ਸਮਰਪਿਤ ਕਰ ਦਿੱਤਾ ਜਾਵੇਗਾ। ਸੋ ਲੋਕਾਂ ਵਾਸਤੇ, ਇਲਾਕੇ ਦੇ ਲੋਕਾਂ ਵਾਸਤੇ ਜਿਹੜਾ ਇਹ ਸਫ਼ਰ ਸੁਖਾਲਾ ਹੋਣ ਜਾ ਰਿਹਾ, ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਤੁਹਾਨੂੰ ਦੁਬਾਰਾ ਦੱਸ ਦਈਏ ਕਿ ਨਿਰਲੇਪ ਟੀਵੀ ਵੱਲੋਂ ਸਮੇਂ-ਸਮੇਂ ਸਿਰ ਜਿਹੜੀਆਂ ਖਬਰਾਂ ਨੇ ਅਜਿਹੀਆਂ ਸਮੱਸਿਆਵਾਂ ਦੀਆਂ ਜਿਹੜੀਆਂ ਉਹ ਜਨਤਕ ਕੀਤੀਆਂ ਜਾਂਦੀਆਂ ਨੇ। ਸੋ ਇਹਨਾਂ ਖਬਰਾਂ ਦਾ ਜਿਹੜਾ ਉਹ ਅਸਰ ਵੀ ਦੇਖਣ ਨੂੰ ਮਿਲ ਰਿਹਾ ਤੇ ਜੋ ਮਸ਼ੀਨ ਹੈ, ਜਿਵੇਂ ਪਾਣੀ ਦਾ ਪੱਧਰ ਘਟਿਆ ਤੇ ਮਸ਼ੀਨ ਜਿਹੜੀ ਹੈ ਵਿੱਚ ਥੱਲੇ ਪਾਣੀ ਦੇ ਵਿੱਚ ਜਾ ਕੇ, ਨਹਿਰ ਦੇ ਵਿੱਚ ਜਾ ਕੇ, ਥੱਲੜੇ ਹੇਠਲੇ ਪੱਧਰ ਤੇ ਜਾ ਕੇ ਲਗਾਤਾਰ ਤੇਜ਼ੀ ਦੇ ਨਾਲ ਜਿਹੜਾ ਵਾ ਕਹਿ ਸਕਦੇ ਹਾਂ ਕਿ ਜੰਗੀ ਪੱਧਰ ਤੇ ਜਿਹੜਾ ਕੰਮ ਆ ਸ਼ੁਰੂ ਹੋ ਚੁੱਕਾ ਹੈ ਤੇ ਇੱਕ ਮਹੀਨੇ ਡੇਢ ਮਹੀਨੇ ਤੱਕ ਇਹ ਜਿਹੜਾ ਕੰਮ ਹੈ ਇਹਨੂੰ ਨੇਪਰੇ ਚੜ੍ਹਾ ਦਿੱਤਾ ਜਾਵੇਗਾ। ਸੋ ਲੋਕਾਂ ਵਾਸਤੇ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਇਲਾਕਾ ਵਾਸੀਆਂ ਵਾਸਤੇ ਜਿਵੇਂ ਪੰਡੋਰੀ ਧਾਮ ਦੇ ਨਾਲ ਸ਼ਰਧਾਲੂ ਜੁੜੇ ਨੇ ਜਾਂ ਵੱਖੋ ਵੱਖ ਪਿੰਡਾਂ ਦੇ ਲੋਕਾਂ ਦਾ ਜਿਹੜਾ ਲਾਂਘਾ ਜਾਂ ਗੰਨੇ ਦੀਆਂ ਟਰਾਲੀਆਂ ਲੈ ਕੇ ਕਿਸਾਨਾਂ ਵਾਸਤੇ ਵੀ ਜਿਹੜਾ ਇਹ ਸਫ਼ਰ ਆ ਸੁਖਾਲਾ ਹੋਣ ਜਾ ਰਿਹਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।